ਤੇ ਕਲੰਕ ਵਾਲੀ ਗੱਲ ਹੋਈ ਪਈ ਹੈ, ਧੱਬਾ ਹੀ ਲੱਗਿਆ ਵੀ ਇਹ ਤਾਂ ਨਸ਼ੇ ਵਾਲੀ ਸਟੇਟ ਹੈ, ਇਹ ਤਾਂ ਨਸ਼ੇੜੀ ਹੈ। ਅੱਛਾ, ਵੀ ਕੋਈ ਇਹ ਨਹੀਂ ਹੈ ਵੀ ਮਤਲਬ ਖਤਮ ਨਹੀਂ ਕੀਤੀ ਜਾ ਸਕਦੀ ਜਾਂ ਮਤਲਬ ਬੰਦ ਵਰਗੀ ਨਹੀਂ ਹੋ ਸਕਦੀ, ਸਿਰਫ ਜੋਸ਼ ਦੀ ਲੋੜ ਹੈ। ਮਤਲਬ ਜਿਵੇਂ ਹੋਰ ਕੰਮਾਂ 'ਚ ਆਪਣਾ ਇੰਟਰਸਟ ਹੈ, ਇਹਦੇ 'ਚ ਥੋੜ੍ਹਾ ਜਿਹਾ ਇੰਟਰਸਟ ਆਪਣਾ ਵੱਧ ਜਾਵੇ। ਨੌਜਵਾਨ ਪੀੜ੍ਹੀ ਬੈਠੀ ਹੈ, ਤੁਸੀਂ ਬਜ਼ੁਰਗ ਬੈਠੇ ਹੋ, ਮਤਲਬ ਕੋਈ ਨਾ ਕੋਈ ਫਾਰਮੂਲਾ ਲਾ ਕੇ ਆਪਾਂ ਜਿਵੇਂ ਕੋਈ ਚੰਗਾ ਭਲਾ ਬੰਦਾ ਜਿਹਦੇ ਅੱਸੀ ਨੱਬੇ ਕਿਲੋ weight ਹੈ, ਉਹ ਸ਼ੁਰੂ ਕਰ ਦੇਵੇ, ਮਹੀਨੇ ਦੋ ਮਹੀਨੇ 'ਚ ਉਹਦਾ ਪਤਾ ਲੱਗ ਜਾਂਦਾ, ਠੀਕ ਹੈ, ਨਸ਼ੇ ਵਾਲੇ ਦੀ ਸ਼ਕਲ ਦੱਸਣ ਲੱਗ ਜਾਂਦਾ।
ਹਾਂਜੀ। ਹਾਂਜੀ।
ਇਸ ਕਰਕੇ ਆਪਾਂ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਮੈਂ ਇੱਥੇ ਐਸਐਚਓ ਦਿੜ੍ਹਬਾ ਵੀ ਰਿਹਾ, ਠੀਕ ਹੈ। ਬੱਚਿਆਂ ਨੂੰ ਵੀ ਅਸੀਂ ਚਾਹੁੰਦੇ ਹਾਂ, ਦੇਖੋ ਜੇ ਅਸੀਂ ਕਹਿੰਦੇ ਹਾਂ ਵੀ ਸਾਡੇ ਤੱਕ ਗੱਲ ਪਹੁੰਚੇ, ਸਾਡਾ ਉਹਦਾ ਕੋਈ ਮਕਸਦ ਕੋਈ ਹੋਰ ਤਾਂ ਹੈ ਨਹੀਂ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੇ ਕੋਈ ਗਲਤ ਕੰਮ ਕਰ ਰਿਹਾ ਉਹਨੂੰ ਸੁਧਾਰ ਲਈਏ, ਸਮਝਾ ਲਈਏ, ਜੇ ਨਹੀਂ ਸਮਝਦਾ ਕਾਨੂੰਨੀ ਕਾਰਵਾਈ ਕਰ ਲਈਏ, ਫਿਰ ਉਹ ਜੇਲ੍ਹ ਦੇਖੇ, ਫਿਰ ਉਹਨੂੰ ਸਜ਼ਾ ਹੋਵੇ, ਜੋ ਉਹਦਾ ਪ੍ਰੋਸੀਜਰ ਹੈ ਉਹ ਚੱਲੇ।
ਸੱਚ ਹੈ ਜੀ। ਸਮਝਾ ਲਈ। ਗੱਲ ਠੀਕ ਹੈ ਜੀ।
ਪਰ ਇਹ ਸਹਿਯੋਗ ਤੋਂ ਬਿਨਾਂ ਨਹੀਂ ਕਾਮਯਾਬ ਹੈ। ਹੁਣ ਦੇਖੋ, ਕਿਹੜੀ ਕਲਾਸ ਪੜ੍ਹਦਾ? ਇਹ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ, ਸਮਾਜ ਚੋਂ ਖਤਮ ਹੋ ਜਾਣ ਹੋ ਜਾਣ ਹੈ। ਫਿਰ ਜੇ ਤੈਨੂੰ ਅਸੀਂ ਕੋਈ ਕਹੀਏ ਕਿ ਤੂੰ ਆਹ ਕੰਮ ਕਰ, ਤੂੰ ਸਾਡੇ ਨਾਲ ਸਾਡੀ ਹੈਲਪ ਕਰਨ ਨੂੰ ਤਿਆਰ ਹੈ ਪੁਲਿਸ ਮਹਿਕਮੇ 'ਚ? ਮਤਲਬ ਇਹ ਜਜ਼ਬਾ ਜ਼ਰੂਰੀ ਹੈ। ਦੇਖੋ ਜਦੋਂ ਇਹੋ ਜਿਹੇ ਨੌਜਵਾਨ ਬੱਚੇ, ਇਸ ਕਰਕੇ ਆਪਾਂ ਮਤਲਬ ਇਹ ਮੀਟਿੰਗ ਦਾ ਬੇਸਿਕ ਮਕਸਦ ਆਪਣਾ ਇਹੀ ਹੈ ਵੀ ਆਪਾਂ ਇਕੱਠੇ ਹੋ ਕੇ ਸਾਰੇ, ਕੋਈ ਇਹਦਾ ਇਹ ਨਹੀਂ ਵੀ ਆਪਾਂ ਹੱਲ ਕੋਈ ਅੱਜ ਦਸ ਮਿੰਟ 'ਚ ਹੀ ਕੱਢ ਦੇਣਾ, ਕੋਈ ਇੱਕ ਦਿਨ 'ਚ ਹੀ ਨਿਕਲ ਜਾਣਾ, ਪਰ ਅੱਜ ਆਪਾਂ ਜੇ ਅੱਜ ਸ਼ੁਰੂ ਹੋ ਜਾਵਾਂਗੇ ਫਿਰ ਹੋ ਜਾਣਾ।
ਸੱਚ ਹੈ ਜੀ। ਨਾ ਨਾ ਜੀ, ਠੀਕ ਹੈ। ਹਾਂਜੀ, ਫੇਰ ਹੋ ਜੂਗੀ।
ਜੇ ਤੁਸੀਂ ਅੱਜ ਵਾਲੀ ਮੀਟਿੰਗ ਨੂੰ ਇਹ ਮੰਨ ਕੇ ਚੱਲੋਗੇ ਵੀ ਆਪਾਂ ਸਟਾਰਟ ਕਰਤਾ, ਸਟਾਰਟ ਕਰੀਏ, ਘਰ ਤੋਂ ਸਟਾਰਟ ਕਰੀਏ।
ਕਰਤਾ ਸੱਚ ਜੀ।
ਜੇ ਕੋਈ ਘਰ ਉਹਨੂੰ ਹੁੰਦਾ ਇੰਨੇ ਕੁ ਵਜੇ ਕੰਮ ਚੱਲ ਪੈਂਦਾ, ਜਿਹੜੇ ਕੋਈ ਦੂਜੇ ਨਸ਼ੇ ਨੇ ਭੁੱਕੀ ਫੀਮ ਵਾਲੇ, ਉਹ ਬਿਨਾਂ ਘੜੀ ਤੋਂ ਦੱਸ ਦਿੰਦੇ ਨੇ ਵੀ ਹੁਣ ਇੰਨੇ ਵੱਜ ਗਏ ਨੇ, ਕਿਉਂਕਿ ਸਰੀਰ ਮੰਗਣ ਲੱਗ ਪੈਂਦਾ।
ਹਾਂ ਜੀ। ਮੰਗਣਾ ਸੱਚ ਜੀ।
ਔਰ ਇਸ ਸਰੀਰ ਨੂੰ ਪਰਮਾਤਮਾ ਨੇ ਜਿੰਨੇ ਵਧੀਆ ਤਰੀਕੇ ਨਾਲ ਬਣਾਇਆ।
ਮੈਨੂੰ ਇੱਕ ਦਿੱਤਾ, ਉਹ ਹਟ ਗਿਆ ਸੀਗਾ ਜੀ। ਵਾਰ-ਵਾਰ ਚਾਰ ਪੰਜ ਵਾਰੀ ਮੈਂ ਗਿਆ, ਉਹ ਕਹਿੰਦੇ ਸਾਡੇ ਭਲੇ ਵਾਸਤੇ ਹੋਏ ਨੇ, ਹੁਣ ਅਸੀਂ ਸਾਨੂੰ ਛੱਡਣਾ ਹੀ ਪੈਣਾ। ਮਤਲਬ ਪਿੰਡ ਦੇ ਵਿੱਚ ਬਾਹਲੇ ਬੰਦੇ ਤਾਂ ਸਰ ਹੈ ਨਹੀਂ ਕਿ ਥੋੜੇ ਬੰਦੇ ਨੇ, ਥੋੜੇ ਨੇ ਚੁਣ ਚੁਣ ਕੇ।
ਥੋੜੇ ਨੇ, ਮੈਂ ਤਾਂ ਤੁਸੀਂ ਜੇ ਪਰਸੈਂਟੇਜ ਲਾਓਗੇ ਤਾਂ ਪੰਜ।
ਪ੍ਰੇਰਿਤ ਕੀਤਾ ਜੀ।
ਇਹ ਦੇਖੋ ਜੀ, ਜਿਹੜਾ ਆਪਣਾ ਸੂਬਾ ਪੰਜਾਬ ਬੜਾ ਹੀ ਪ੍ਰਫੁੱਲਤ ਤੇ ਬੜੀ ਜ਼ਰਖੇਜ਼ ਧਰਤੀ ਹੈ ਆਪਣੀ, ਬਹੁਤ ਹੀ ਵਧੀਆ ਖਿੱਤੇ 'ਚ ਆਪਾਂ ਸਾਰੇ ਲੋਕ ਰਹਿ ਰਹੇ ਹਾਂ। ਜਿਹੜੀ ਨਸ਼ੇ ਦੀ ਬਿਮਾਰੀ ਹੈ ਉਹਦੇ ਕਰਕੇ ਪੰਜਾਬ ਦੀ ਬਦਨਾਮੀ ਥਰੂ ਆਊਟ ਵਰਲਡ ਹੈ। ਜਿਹੜਾ ਅਸੀਂ ਸਮਝਦੇ ਹਾਂ ਵੀ ਜੇ ਪੰਜਾਬੀ ਬੰਦਾ ਇੰਨਾ ਤਗੜਾ ਹੋ ਕੇ ਹਰੇਕ ਮੁਕਾਮ ਹਾਸਲ ਕਰ ਸਕਦਾ ਤੇ ਇਹ ਇਹਨੂੰ ਵੀ ਆਪਾਂ ਠੱਲ ਪਾ ਸਕਦੇ ਹਾਂ। ਉਸੇ ਸਬੰਧ 'ਚ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਵੱਲੋਂ, ਸੀਨੀਅਰ ਅਫਸਰਾਂ ਵੱਲੋਂ ਸਾਨੂੰ ਇਹਦੇ ਲਈ ਸੀ ਵੀ ਅਸੀਂ ਲੋਕਾਂ ਨੂੰ ਪ੍ਰੇਰੀਏ, ਮਿਲੀਏ, ਉਹਨਾਂ ਨਾਲ ਇੱਕ ਹੋਰ ਜਿਹੜਾ ਠੋਸ ਰਾਬਤਾ ਬਣਾਈਏ।
ਤਾਂ ਜੋ ਨਸ਼ੇ ਵਾਲਾ ਜਿਹੜਾ ਕਾਲਾ ਅ, ਧੰਦਾ ਚੱਲ ਰਿਹਾ, ਜਿਹੜਾ ਇਹ ਵਪਾਰ ਲੁਕ ਛਿਪ ਕੇ ਚੱਲ ਰਿਹਾ, ਇਹਨੂੰ ਅਸੀਂ ਖਤਮ ਕਰ ਸਕੀਏ ਤੇ ਜਿਹੜੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਦੇ ਨਸ਼ੇ ਵਾਲੇ ਜਿਹੜੇ ਕੋਹੜ ਤੋਂ ਅਸੀਂ ਬਚਾ ਸਕੀਏ। ਦੇਖੋ, ਅੱਜ ਮੈਂ ਇੱਥੇ ਆ ਕੇ ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਆ ਵੀ ਮੈਂ ਤਕਰੀਬਨ ਹਰ ਵਰਗ ਦਾ, ਹਰ ਉਮਰ ਦੇ ਇੱਥੇ ਸਾਰੇ ਵਿਅਕਤੀ ਹਾਜ਼ਰ ਸੀ ਔਰ ਮੈਂ ਜਿੰਨਿਆਂ ਨੂੰ ਵੀ ਪੁੱਛਿਆ, ਉਹਨਾਂ ਨੇ ਇਸ ਗੱਲ 'ਚ ਬੜਾ ਅੱਛਾ ਰਿਸਪੌਂਸ ਦਿੱਤਾ ਤੇ ਜਿਹੜਾ ਅੱਗੇ ਉਹਨਾਂ ਨੇ ਸਾਡੇ ਨਾਲ ਇਹ ਵਾਅਦਾ ਵੀ ਕੀਤਾ ਵੀ ਅਸੀਂ ਇਸ ਕੰਮ ਤੇ, ਮਤਲਬ ਇਹ ਇਸ ਸਬਜੈਕਟ ਤੇ ਪੂਰਾ ਕੰਮ ਕਰਾਂਗੇ ਔਰ ਨਸ਼ਿਆਂ ਦੀ ਰੋਕਥਾਮ ਲਈ ਅ, ਅਸੀਂ ਟਿੱਲ ਦਾ ਵਾਹ ਲਾਵਾਂਗੇ ਔਰ ਪੂਰਾ ਸਾਡਾ ਸਹਿਯੋਗ ਦੇਣਗੇ।
ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਗੇ ਜੀ ਨਸ਼ੇ ਛੱਡਣ ਦਾ?
ਨੌਜਵਾਨ ਪੀੜ੍ਹੀ ਦੇਖੋ ਸਾਡਾ ਸਰਮਾਇਆ, ਆਉਣ ਵਾਲਾ ਸਾਡਾ ਭਵਿੱਖ ਹੈ। ਮੈਂ ਨੌਜਵਾਨ ਪੀੜ੍ਹੀ ਨੂੰ ਆਪਣੇ ਵੱਲੋਂ ਅ, ਦਿਲੋਂ ਬੇਨਤੀ ਕਰਦਾ ਕਿ ਆਪਣੀ ਜਿਹੜੀ ਜਵਾਨੀ ਨੂੰ ਤੁਸੀਂ ਵਧੀਆ ਕੰਮਕਾਰ ਤੇ ਲਾਓ, ਆਪਣਾ ਜਿਹੜਾ ਸਰੀਰਕ ਤੰਦਰੁਸਤੀ ਹੈ ਉਹਨੂੰ ਹਮੇਸ਼ਾ ਸਾਹਮਣੇ ਰੱਖੋ। ਆਪਣੇ ਮਾਂ-ਬਾਪ ਨੂੰ ਤੁਸੀਂ ਇਹ ਜ਼ਰੂਰ ਦੇਖੋ ਵੀ ਸਾਡੀ ਕਿਸੇ ਅ, ਕੰਮ ਨਾਲ ਉਹਨਾਂ ਨੂੰ ਕੋਈ ਠੇਸ ਤਾਂ ਨਹੀਂ ਪਹੁੰਚੇਗੀ, ਉਹਨਾਂ ਨੂੰ ਕੋਈ ਦੁੱਖ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ। ਨੌਜਵਾਨ ਪੀੜ੍ਹੀ ਤੋਂ ਸਾਨੂੰ ਬਹੁਤ ਉਮੀਦਾਂ ਨੇ। ਮੈਂ ਉਹਨਾਂ ਨੂੰ ਦਿਲੋਂ ਕਹਿੰਦਾ ਵੀ ਉਹ ਨਸ਼ਿਆਂ ਤੋਂ ਜ਼ਰੂਰ ਦੂਰ ਰਹਿਣ। ਬਹੁਤ ਅੱਛਾ ਸਵਾਲ ਕੀਤਾ ਤੁਸੀਂ। ਅੱਜ ਵੀ ਇੱਥੇ ਮੀਟਿੰਗ ਵਿੱਚ ਇੱਕ ਨੌਜਵਾਨ ਲੜਕਾ, ਉਹਨੂੰ ਮੈਂ ਪੁੱਛਿਆ ਇਹਦੇ ਬਾਰੇ ਤਾਂ ਉਹਨੇ ਬੜਾ ਵਧੀਆ ਕਿਹਾ ਵੀ ਇਹ ਬ- ਬਹੁਤ ਗਲਤ ਜਿਹੜੀ ਹੈਗੀ ਹੈ ਇੱਕ ਰੀਤ ਚੱਲੀ ਹੋਈ ਹੈ ਨਸ਼ੇ ਦੀ, ਤੇ ਸਾਨੂੰ ਲੱਗਦਾ ਵੀ ਬੱਚਿਆਂ ਤੋਂ ਅਸੀਂ ਇਹਦੇ ਤੇ ਜ਼ਿਆਦਾ ਕੰਮ ਲੈ ਸਕਦੇ ਹਾਂ, ਕਿਉਂਕਿ ਬੱਚੇ ਜਿਹੜੀ ਗੱਲ ਦੀ ਜਿੱਦ ਫੜ ਲੈਂਦੇ ਨੇ ਤੇ ਮਾਂ-ਬਾਪ ਜਾਂ ਉਹਦੇ ਭੈਣ ਭਰਾ ਜ਼ਰੂਰ ਉਹ ਉਹਨੂੰ ਮੰਨਦੇ ਨੇ।
ਸਰ, ਅੱਜ ਦਿੜਬੇ ਦੇ ਹੋਰ ਪਿੰਡਾਂ 'ਚ ਵੀ ਜਾਇਆ ਜਾ ਰਿਹਾ ਜਾਗਰੂਕ ਕਰਨ?
ਹਾਂਜੀ, ਇਸ ਤੋਂ ਬਾਅਦ ਇੱਕ ਹੋਰ ਮੀਟਿੰਗ ਰੱਖੀ ਹੈ ਐਸਐਚਓ ਸਾਹਿਬ ਨੇ, ਉਹ ਅਸੀਂ ਕੌਰੀਆਂ ਸਾਈਡ ਰੱਖੀ ਹੈ ਮੀਟਿੰਗ। ਇਸ ਤੋਂ ਬਾਅਦ ਅਸੀਂ ਉੱਥੇ ਇਸ ਤਰ੍ਹਾਂ ਹੀ ਮਤਲਬ ਪਬਲਿਕ ਨਾਲ ਇੰਟਰੈਕਸ਼ਨ ਕਰਨੀ ਹੈ।
ਵਿਰੁੱਧ ਹੈ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਡਿਪਟੀ ਸਾਹਿਬ ਥਾਣੇ ਦੇ ਵਿੱਚ ਪਹੁੰਚੇ ਹੋਏ ਨੇ, ਪਤਵੰਤੇ ਸੱਜਣ ਵੀ ਪਹੁੰਚੇ ਹੋਏ ਨੇ, ਕੀ ਸੰਦੇਸ਼ ਦਿੰਦੇ ਹੋ?
ਜਿਹੜਾ ਨਸ਼ਾ ਹੈ ਜੀ, ਉਹ ਸਾਡਾ ਬਹੁਤ ਤਰੀਕਿਆਂ ਨਾਲ ਨੁਕਸਾਨ ਕਰਦਾ ਆ। ਸਭ ਤੋਂ ਜੇ ਅਸੀਂ ਪਹਿਲਾਂ ਵੇਖਾਂਗੇ, ਸਾਡਾ ਆਰਥਿਕ ਨੁਕਸਾਨ ਵੀ ਹੈ, ਸਾਡੀ ਪੂੰਜੀ ਖਤਮ ਹੁੰਦੀ ਹੈ। ਸਾਡਾ ਸਮਾਜਿਕ ਨੁਕਸਾਨ ਵੀ ਹੈ, ਸਾਨੂੰ ਸਮਾਜ 'ਚ ਰਹਿਣ ਸਹਿਣ ਦੀ ਸੋਝੀ ਆ ਉਹ ਨਹੀਂ ਛੇਤੀ ਆਉਂਦੀ ਹੈਗੀ, ਅਸੀਂ ਬੇ ਬੇਫਾਲਤੂ ਜੀਵਨ ਜਿਉਂਦੇ ਹਾਂ। ਜਿਹੜੀ ਤੀਜੀ ਚੀਜ਼ ਸਭ ਤੋਂ ਵੱਡੀ ਆ, ਉਹ ਸਾਡਾ ਸਰੀਰ, ਉਹਨੂੰ ਵੀ ਖਰਾਬ ਕਰਦੀ ਹੈ। ਤਾਂ ਮਤਲਬ ਕਿ ਜਿਹੜਾ ਇਹ ਨਸ਼ਾ ਛਡਾਉਣ ਦੀ ਮੁਹਿੰਮ ਚੱਲ ਰਹੀ ਹੈ ਨਾ ਜੀ, ਜਗ੍ਹਾ ਜਗ੍ਹਾ ਤੇ ਲੋਕੀ ਜਾਂ ਪ੍ਰਚਾਰ ਕਰਦੇ, ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਨਾ ਕਰੋ। ਨਸ਼ਾ, ਅਗਲਾ ਪੁੱਛਦਾ ਨਸ਼ਾ ਕਿਉਂ ਨਾ ਕਰਾਂ? ਇਹ ਸਵਾਲ ਲੋਕੀ ਕਿਵੇਂ ਕਰਦੇ, ਨਸ਼ਾ ਕਿਉਂ ਨਾ ਕਰਾਂ? ਭਾਵੇਂ ਕਿ ਸਾਡੇ ਗੁਰੂ ਸਾਹਿਬ ਨੇ ਬੜੀ ਟਾਈਮ ਪਹਿਲਾਂ ਕਹਿਤਾ ਕਿ ਪਾਨ ਸੁਪਾਰੀ ਖਾਧੀਆਂ ਮੁੱਖ ਬੀੜੀਆਂ ਲਾਈਆਂ। ਤੇ ਸਾਡੇ ਗੁਰੂ ਸਾਹਿਬ ਨੇ ਕਹਿਤਾ, ਭਾਈ ਸ਼ਰਾਬ ਪੀਏਗਾ ਪਰ ਇਹ ਗੱਲ ਸਮਝ ਕੇ ਰੱਖੀ, ਜਿਤ ਪੀਤੈ ਮਤ ਦੂਰ ਹੋਏ ਬਰਨ ਪਵੈ ਵਿੱਚ ਆਏ। ਤਾਂ ਕਰਕੇ ਮਤਲਬ ਕਿ ਸਾਨੂੰ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਆ ਵੀ ਸਾਨੂੰ ਅਸੀਂ ਤੇ ਅੱਜ ਚੁ- ਕਿਉਂਕਿ ਨਸ਼ਾ ਲੋਕੀ ਪਹਿਲਾਂ ਨਹੀਂ ਸੀ ਇੰਨਾ ਕਰਦੇ, ਹੁਣ ਕਰਨ ਲੱਗੇ ਆ। ਤਾਂ ਉਹ ਜਿਹੜਾ ਇਹ ਸਮੇਂ ਦਾ ਗੈਪ ਪੈ ਗਿਆ, ਇਹ ਸਾਰਾ ਗੈਪ ਜਿਹੜਾ ਆ, ਇਹਨੂੰ ਕਵਰ ਕਰਨ ਵਾਸਤੇ ਸਾਨੂੰ ਚੰਗੀਆਂ ਸੰਗਤਾਂ, ਚੰਗੇ ਸੈਮੀਨਾਰ ਕਰਨ ਦੀ ਲੋੜ ਆ, ਤਾਂ ਕਿ ਅਸੀਂ ਇਸ ਚੀਜ਼ ਦੇ ਵਿੱਚ ਜਿਹੜਾ ਮਤਲਬ ਕਿ ਆਪਣੇ ਆਪ ਨੂੰ ਸੁਧਾਰ ਸਕੀਏ, ਆਪਣੀ ਜ਼ਿੰਦਗੀ ਸੋਹਣੀ ਜਿਉ ਸਕੀਏ। ਨਸ਼ਾ ਜਿਹੜਾ ਹੈ ਨਾ, ਉਹ ਤੁਹਾਨੂੰ ਖਰਾਬ ਕਰਦਾ ਆ, ਤੁਹਾਡੀ ਨਸਲ ਵੀ ਖਰਾਬ ਕਰਦਾ ਆ ਨਸ਼ਾ। ਸੋ ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਭਾਵੇਂ ਨਸ਼ੇ ਦੇ ਉੱਪਰ ਤਾਂ ਲਿਖਿਆ ਹੁੰਦਾ ਆ ਕਿ ਖਾਣਾ ਹਾਨੀਕਾਰਕ ਹੈ, ਸ਼ਰਾਬ ਪੀਣੀ ਹਾਨੀਕਾਰਕ ਹੈ। ਮੈਂ ਕਹਿੰਦਾ ਵੀ ਜਿਹੜੇ ਪਸ਼ੂ ਆ ਉਹ ਸਮਝ ਜਾਂਦੇ ਆ, ਬੰਦੇ ਨੂੰ ਵੀ ਸਮਝਣਾ ਚਾਹੀਦਾ ਕਿ ਨਸ਼ਾ ਨਹੀਂ ਕਰਨਾ ਚਾਹੀਦਾ।
ਨਸ਼ੇ ਉਪਰਾਲੇ, ਨਸ਼ੇ ਨੂੰ ਰੋਕਣ ਦੇ ਉਪਰਾਲੇ ਬਹੁਤ ਕੀਤੇ ਜਾ ਰਹੇ ਨੇ, ਪਰ ਨੌਜਵਾਨ ਪ੍ਰੇਰਿਤ ਨਹੀਂ ਹੋ ਰਹੇ।
ਤੁਸੀਂ ਵਿਚਾਰ ਦਿੰਦੇ ਹੋ ਕਿ ਅਹ, ਨੌਜਵਾਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ?
ਜਿਹੜੇ ਜੀ ਨੌਜਵਾਨ ਆ, ਇਹਦੇ ਵਿੱਚ ਮੈਂ ਜਿੰਨੇ ਕੁ ਮੈਨੂੰ ਮਿਲਦੇ, ਉਹ ਕਹਿੰਦੇ ਜੀ ਅਸੀਂ ਬੇਰੁਜ਼ਗਾਰ ਆ, ਵੀ ਤਾਂ ਸਾਡਾ ਮਨ ਕਰਦਾ ਅਸੀਂ ਨਸ਼ੇ 'ਚ ਲੱਗ ਜਾਈਏ। ਤਾਂ ਜਿਹੜਾ ਨਸ਼ਾ ਆ ਨਾ, ਉਹ ਕਿਸੇ ਬੰਦੇ ਨੂੰ ਯਕਦਮ ਨਹੀਂ ਫੜਦਾ ਹੈਗਾ। ਉਹਦੇ ਵਿੱਚ ਕੀ ਹੁੰਦਾ ਹੈ, ਪਹਿਲਾਂ ਜਿਹੜੀ ਸਾਡੀ ਸੰਗਤ ਆ ਨਾ, ਉਹ ਸੰਗਤ ਦੀ ਸਾਡੀ ਕਮੀ ਹੁੰਦੀ ਆ। ਚੰਗੀ ਸੰਗਤ ਕਰੋਗੇ ਤੁਸੀਂ ਚੰਗੇ ਬਣ ਜਾਓਗੇ, ਕਿਉਂਕਿ ਜਿਹੜੇ ਬੁਰੇ ਕੰਮ ਆ ਉਹ ਸਿੱਖਣੇ ਨਹੀਂ ਪੈਂਦੇ, ਆਪਣੇ ਆਪ ਅਸੀਂ ਸਿੱਖ ਜਾਂਦੇ ਕਰ ਲੈਂਦੇ ਆ। ਸੋ ਨਸ਼ਿਆਂ ਤੋਂ ਬਚਣ ਲਈ ਸਭ ਤੋਂ ਪਹਿਲੀ ਗੱਲ ਆ ਵੀ ਚੰਗੀ ਸੰਗਤ ਕਰੋ, ਗੁਰੂ ਦੀ ਸੰਗਤ ਕਰੋ, ਕਿ ਸਾਡੇ ਗੁਰੂ ਸਾਹਿਬ ਦੀ ਜੇ ਅਸੀਂ ਮੰਨੀ ਹੁੰਦੀ ਅੱਜ ਅਸੀਂ ਖੱਜਲ ਖਵਾਰ ਨਾ ਹੁੰਦੇ, ਕਿਉਂਕਿ ਸਾਡੀ ਖੁਆਰੀ ਇਹ ਆ ਕਿ ਅਸੀਂ ਗੁਰੂ ਤੋਂ ਬੇਮੁਖ ਹੋਏ ਹੋਏ ਹਾਂ। ਗੁਰਮੁਖ ਬਣ ਕੇ, ਗੁਰਸਿੱਖ ਬਣ ਕੇ, ਚੰਗੇ ਕੰਮ ਕਰਕੇ, ਆਪਣੇ ਆਪ ਬਾਰੇ ਸੋਚ ਕੇ, ਆਪਣਾ ਫਿਊਚਰ ਸੋਚ ਕੇ, ਨਵਾਂ ਨਿਸ਼ਾਨਾ ਬਣਾ ਕੇ, ਫਿਰ ਅਸੀਂ ਆਪਣੀ ਜ਼ਿੰਦਗੀ 'ਚ ਨਸ਼ਿਆਂ ਤੋਂ ਮੁਕਤੀ ਪਾ ਸਕਦੇ ਹਾਂ।
ਅੱਜ ਥਾਣਾ ਦਿੜ੍ਹਬੇ ਦੇ ਵਿੱਚ ਕਿਹੜਾ ਸੈਮੀਨਾਰ ਹੋਇਆ ਜੀ, ਸਾਡੇ ਡਿਪਟੀ ਸਾਹਿਬ ਬੱਲ ਸਾਹਿਬ, ਐਸਐਚਓ ਦਰਸ਼ਨ ਸਿੰਘ, ਉਹਨਾਂ ਨੇ ਬਹੁਤ ਹੀ ਵਧੀਆ ਸੈਮੀਨਾਰ ਕੀਤਾ ਹੈ ਤੇ ਨਸ਼ੇ ਬਾਰੇ ਪੂਰੇ ਤੌਰ ਤੇ ਦੱਸਿਆ ਗਿਆ ਹੈ ਵੀ ਨਸ਼ੇ ਤੋਂ ਕਿੰਨਾ ਆਪਾਂ ਬਚ ਸਕੀਏ ਉਨੀ ਵਧੀਆ ਹੈ। ਤਕਰੀਬਨ ਸਾਡੇ ਦਿੜਬੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਚਲੋ ਮਾੜਾ ਮੋਟਾ ਨਸ਼ਾ ਆਉਣਾ ਵੀ ਨਸ਼ਾ ਹੈਗਾ ਹੈ। ਇਹੋ ਜਿਹੇ ਸੈਮੀਨਾਰ ਹੋਣੇ ਚਾਹੀਦੇ ਨੇ। ਅਸੀਂ ਬੱਲ ਸਾਹਿਬ ਦਾ ਤੇ ਸਾਰੇ ਦਿੜਬੇ ਸਟਾਫ ਦਾ ਬਹੁਤ ਧੰਨਵਾਦ ਕਰਦੇ ਹਾਂ। ਕਦੋਂ ਵੀ ਇਹਨਾਂ ਨੂੰ ਫੋਨ ਕਰਦੇ ਹਾਂ, ਇਹ ਪੰਜ ਸੱਤ ਮਿੰਟਾਂ ਦੇ ਵਿੱਚ ਉੱਥੇ ਪੁਲਿਸ ਪਹੁੰਚ ਜਾਂਦੀ ਹੈ ਜੀ।